ਭਾਜਪਾ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਬੀਤੇ ਦਿਨੀਂ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਸ ਵਿੱਚ ਕੁਝ ਲੋਕ ਇੱਕ ਵਿਅਕਤੀ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰ ਰਹੇ ਨੇ। ਸਿਰਸਾ ਨੇ ਇਸ ਵੀਡੀਓ ਵਿੱਚ ਨਜ਼ਰ ਆ ਰਹੇ ਨੌਜਵਾਨ ਨੂੰ ਸਿੱਖ ਦੱਸਿਆ ਹੈ ਤੇ ਕਿਹਾ ਹੈ ਕਿ ਵਿਸਾਖੀ ਦਾ ਤਿਉਹਾਰ ਮਨਾਉਣ ਜਾ ਰਹੇ ਇੱਕ ਸਿੱਖ ਨੌਜਵਾਨ ਨੂੰ ਪਾਕਿਸਤਾਨ ਦੇ ਕੱਟੜਪੰਥੀ ਗਰੁੱਪ ਤਹਿਰੀਕ ਏ ਲਬੈਕ ਨੇ ਬੁਰੀ ਤਰ੍ਹਾਂ ਕੁੱਟਿਆ। ਇਸ ਤੋਂ ਇਲਾਵਾ ਮਨਜਿੰਦਰ ਸਿਰਸਾ ਨੇ ਭਾਰਤ ਸਰਕਾਰ ਤੋਂ ਇਸ ਮਾਮਲੇ ਵਿੱਚ ਤੁਰੰਤ ਦਖਲ ਦੀ ਮੰਗ ਕੀਤੀ, ਪਰ ਹੁਣ ਇਸ ਮਾਮਲੇ ਵਿੱਚ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਪਾਕਿਸਤਾਨ ਤੋਂ ਪੱਤਰਕਾਰ Babbar Jalandhari ਨੇ ਇਸ ਵੀਡੀਓ ਬਾਰੇ ਦੱਸਿਆ ਕਿ ਇੱਕ ਤਾਂ ਇਹ ਵੀਡੀਓ ਕਈ ਸਾਲ ਪੁਰਾਣੀ ਹੈ ਤੇ ਦੂਜਾ ਇਸ ਵਿੱਚ ਜਿਸ ਵਿਅਕਤੀ ਨਾਲ ਕੁੱਟਮਾਰ ਕੀਤੀ ਗਈ ਉਹ ਸਿੱਖ ਨਹੀਂ, ਸਗੋਂ ਉਸ ਦਾ ਨਾਮ ਤਾਂ ਮੁਸ਼ਤਾਕ ਹੈ।
ਬਹੁਤ ਵੱਡੇ ਪੱਧਰ ਤੇ ਇਹ ਵੀਡੀਓ ਫੈਲਾਈ ਜਾ ਰਹੀ ਹੈ ਔਰ ਪਾਕਿਸਤਾਨ ਦੇ ਖਿਲਾਫ ਇੰਨਾ ਜ਼ਹਿਰ ਉਗਲਿਆ ਜਾ ਰਿਹਾ ਹੈ, ਮੈਂ ਬਿਆਨ ਨਹੀਂ ਕਰ ਸਕਦਾ। ਕਮੈਂਟਸ 'ਚ ਇੰਨਾ ਗੰਦ ਘੋਲਿਆ ਜਾ ਰਿਹਾ ਹੈ। ਮੀਡੀਆ ਤੇ ਜੋ ਕਰ ਰਿਹਾ ਸੋ ਕਰ ਰਿਹਾ। ਉਹ ਲੋਕ ਜਿਹੜੇ ਸੱਚਾਈ ਜਾਣਦੇ ਨੇ ਉਹ ਵੀ ਚੁੱਪ ਨੇ, ਔਰ ਉਹ ਲੋਕ ਜਿਹੜੇ ਸਾਂਝ ਲਈ ਕੋਸ਼ਿਸ਼ਾਂ ਕਰ ਰਹੇ ਨੇ ਉਹ ਆਪਣਾ ਹੱਕ ਅਦਾ ਨਹੀਂ ਕਰ ਪਾ ਰਹੇ। ਉਹਨਾਂ ਨੂੰ ਬੋਲਣਾ ਚਾਹੀਦਾ ਹੈ, ਚਾਹੇ ਲਹਿੰਦੇ ਦੇ ਹੋਣ ਜਾਂ ਚੜ੍ਹਦੇ ਹੋਣ, ਚਾਹੇ ਕੈਨੇਡਾ ਦੇ ਹੋਣ। ਜਿਹੜੇ ਸਾਨੂੰ ਜਾਣਦੇ ਨੇ, ਇਹਨਾਂ ਲੋਕਾਂ ਨੂੰ ਜਾਣਦੇ ਨੇ, ਹਰ ਦਾੜ੍ਹੀ ਵਾਲਾ ਸਿੱਖ ਨਹੀਂ ਹੁੰਦਾ। ਇਹ ਚੀਜ਼ ਜ਼ਿਹਨ 'ਚ ਰੱਖ ਲਈ ਜਾਵੇ। ਇਹ ਬਹੁਤ ਪੁਰਾਣੀ ਵੀਡੀਓ ਹੈ ਤੇ TLP group ਦੀ ਏ। ਉਹਨਾਂ ਦੇ ਨਾਲ ਕੁਝ ਮਸਲੇ ਮਸਾਇਲ ਹੋਏ ਸੀ। ਬੰਦੇ ਦਾ ਨਾਮ ਮੁਸ਼ਤਾਕ ਏ, ਲੇਕਿਨ ਇਹਨੂੰ ਗਲਤ ਐਂਗਲੋਂ ਇੱਕ ਸਿਰਸਾ ਨਾਮ ਦਾ ਬੰਦਾ ਹੈ, ਉਹ ਜਿਹੜਾ ਸਭ ਤੋਂ ਜ਼ਿਆਦਾ ਜ਼ਹਿਰ ਫੈਲਾ ਰਿਹਾ ਹੈ। ਪਹਿਲਾ ਕੰਮ ਆਹ ਕੀਤਾ ਕਿ ਮੈਂ ਉਹਦੇ ਤੇ ਫੈਕਟ ਚੈੱਕ ਦਿੱਤਾ ਹੈ ਕਿ ਆਓ ਮੇਰੇ ਨਾਲ ਗੱਲ ਕਰੋ, ਸੱਚ ਕੀ ਹੈ ਤੇ ਝੂਠ ਕੀ ਹੈ ਜਾਣੋ। ਪਾਕਿਸਤਾਨ ਪੂਰੇ 'ਚ ਸਿੱਖ ਕਮਿਊਨਿਟੀ ਦਾ ਤੁਹਾਨੂੰ ਕੋਈ ਵੀ ਜਾਣਦਾ ਹੈ, ਉਹਨੂੰ ਕਾਲ ਕਰੋ, ਮੈਸੇਜ ਕਰੋ, ਸਾਡੇ ਤੇ ਯਕੀਨ ਨਹੀਂ ਹੈ ਤੇ ਉਹਨੂੰ ਪੁੱਛੋ ਕਿ ਕੀ ਤੁਹਾਡੇ ਨਾਲ ਇਸ ਤਰ੍ਹਾਂ ਦਾ ਕੁਝ ਹੋਇਆ, ਤੁਹਾਡਾ ਕੋਈ ਬੰਦਾ ਗਾਇਬ ਹੈ, ਜਿਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ ਹੋਵੇ, ਜਿਹਨੂੰ ਮਾਰ ਕੁੱਟਿਆ ਜਾ ਰਿਹਾ ਹੋਵੇ, ਜਾਂ ਵਿਸਾਖੀ ਜੱਥੇ 'ਚ ਆਏ ਕੋਈ ਬੰਦਾ ਗਾਇਬ ਹੈ? ਜਦੋਂ 2500 ਤੋਂ 3000 ਬੰਦੇ ਆਏ ਨੇ, ਜਦੋਂ ਵਾਪਸ ਜਾਣਗੇ ਨਾ, ਤਾਂ ਉਹਨਾਂ ਨੂੰ ਪੁੱਛਣਾ ਕਿ ਤੁਸੀਂ ਪੂਰੇ ਹੀ ਹੋ, ਕੋਈ ਘਟਿਆ ਤਾਂ ਨਹੀਂ, ਜਾਂ ਤੁਹਾਨੂੰ ਕਿਸੇ ਨੇ ਚੁੱਕ ਕੇ ਗਾਇਬ ਕੀਤਾ ਹੈ, ਕੁਟਾਪਾ ਤਾਂ ਨਹੀਂ ਚਾੜ੍ਹਿਆ। ਜੇ ਦੋਵੇਂ ਚੀਜ਼ਾਂ 'ਚ ਕੁਛ ਨਹੀਂ ਨਾ ਪ੍ਰੂਫ ਮਿਲਿਆ, ਤੇ ਫਿਰ ਸਮਝੋ ਕਿ ਇਹ ਮੀਡੀਆ ਤੁਹਾਨੂੰ ਗੁੰਮਰਾਹ ਕਰ ਰਿਹਾ ਹੈ। ਅਸੀਂ ਹਾਜ਼ਰ ਹਾਂ, ਸਾਡੇ ਕੋਲ ਪੁੱਛੋ ਸੱਚਾਈ, ਲੇਕਿਨ ਜਿਹੜੇ ਗਲਤ ਕਮੈਂਟ ਕਰ ਰਹੇ ਨੇ, ਬੁਰਾ ਭਲਾ ਇਸਲਾਮ ਨੂੰ ਜਾਂ ਪਾਕਿਸਤਾਨ ਨੂੰ ਕਹਿ ਰਹੇ ਨੇ, ਤੇ ਉਹਨਾਂ ਦਾ ਜਵਾਬ ਦਿਓ। ਤੁਹਾਡਾ ਵੀ ਹੱਕ ਬਣਦਾ ਹੈ, ਅਗਰ ਤੁਸੀਂ ਸੱਚ ਨੂੰ ਸੱਚ ਸਮਝਦੇ ਹੋ ਜਾਂ ਸਾਨੂੰ ਸਹੀ ਸਮਝਦੇ ਹੋ ਜਾਂ ਅਸੀਂ ਹੈ ਹੀ ਗਲਤ ਹਾਂ। ਉਹ ਲੋਕ ਜਿਹੜੇ ਸਾਨੂੰ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਨੂੰ ਮੀਂਹ ਦੇ ਵਿੱਚ ਵੀ ਆ ਕੇ ਨਮਾਜ਼ ਪੜ੍ਹਾਉਂਦੇ ਕਿ ਈਦ ਨਮਾਜ਼ ਇੱਥੇ ਕਰ ਲਓ, ਤੇ ਉਹਨਾਂ ਤੇ ਗੱਲ ਕਰ ਰਹੇ ਕਿ ਤੁਸੀਂ ਹੋਰ ਨਮਾਜ਼ਾਂ ਪੜ੍ਹਾਓ ਇਹਨਾਂ ਨੂੰ ਜਿਹੜੇ ਤੁਹਾਡੇ ਬੰਦੇ ਨੂੰ ਜੋ ਮਾਰ ਰਹੇ ਨੇ, ਤੇ ਉਹਨਾਂ ਨੂੰ ਜਵਾਬ ਦਿਓ। ਇਹ TLP related video ਥੋੜ੍ਹੀ ਓਲਡ ਵੀਡੀਓ ਹੈ ਤੇ ਇਹ ਬੰਦੇ ਜਿਹੜਾ ਮੌਲਵੀ ਹੈ, ਮੌਲਵੀ ਮੁਸ਼ਤਾਕ, ਇਹ ਬੰਦਾ TLP related accounts handle ਕਰ ਰਿਹਾ ਸੀ, ਜਿਸ ਤੇ ਨਾ ਸ਼ਾਇਦ ਇਮਰਾਨ ਖਾਨ ਜਾਂ ਉਸ ਤੋਂ ਪੁਰਾਣਾ ਥੋੜ੍ਹਾ ਦੌਰ ਹੈ, ਜਦੋਂ TLP ਤੇ ਥੋੜ੍ਹੇ ਮੁਸ਼ਕਲਾਤ ਆਈਆਂ ਸੀ, ਉਦੋਂ ਇਹਨਾਂ ਦੇ ਮੀਡੀਆ ਸੈੱਲ ਨੂੰ ਫੜਿਆ ਗਿਆ ਸੀ ਤੇ ਇਹਦੇ ਕੋਲ ਪਾਸਵਰਡ ਵਗੈਰਾ ਪੁੱਛਿਆ ਜਾ ਰਿਹਾ ਸੀ ਤੇ ਮੌਲਵੀ ਮੁਸ਼ਤਾਕ ਦੇ ਨਾਮ ਤੇ। ਲੇਕਿਨ ਜੋ ਵੀ ਹੈ, ਲੇਕਿਨ ਸਾਡਾ ਮੇਨ ਤਾਂ ਇਸ਼ੂ ਆਹੀ ਚੀਜ਼ ਦਾ ਨਾ ਕਿ ਇਹ ਸਿੱਖ ਨਹੀਂ ਹੈ ਜਾਂ ਵਿਸਾਖੀ ਜੱਥੇ ਨਹੀਂ, ਸਾਡਾ ਇੰਟਰਨਲ ਮੈਟਰ ਕੋਈ ਵੀ ਹੋ ਸਕਦਾ ਹੈ, ਲੇਕਿਨ ਇਹ ਬੰਦਾ ਸਿੱਖ ਨਹੀਂ ਹੈ। ਅਗਰ ਸਿੱਖ ਹੈ ਤਾਂ ਸਾਨੂੰ ਪ੍ਰੂਫ ਦੇਣ।